ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਲੈ ਕੇ ਹਾਜ਼ਰ ਹਾਂ ਪੰਜਾਬ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਤੂੜੀ ਦੇ ਰੇਟ ਦੇ ਨਾਲ ਸੰਬੰਧਿਤ ਜਾਣਕਾਰੀ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਸ੍ਰੀ ਅੰਮ੍ਰਿਤਸਰ ਸਾਹਿਬ ਦੀ, ਤਾਂ ਇੱਥੇ 600 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜੋ ਕਿ ਤੂੜੀ ਦਾ ਰੇਟ ਚੱਲ ਰਿਹਾ। ਸ੍ਰੀ ਤਰਨਤਾਰਨ ਸਾਹਿਬ 610 ਰੁਪਏ ਦੇ ਲਗਭਗ, ਜਦਕਿ ਮੋਗਾ ਮੰਡੀ 625, ਪਾਤੜਾਂ ਮੰਡੀ 700 ਰੁਪਏ ਦੇ ਲਗਭਗ, ਪਠਾਨਕੋਟ ਮੰਡੀ ਦੇ ਵਿੱਚ 740 ਰੁਪਏ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਗੁਰਦਾਸਪੁਰ ਤਾਂ 600 ਪਲੱਸ, ਜਗਰਾਉਂ ਮੰਡੀ 640, ਰੋਹਤਕ ਮੰਡੀ ਦੇ ਵਿੱਚ 700 ਰੁਪਏ, ਕੋਟਕਪੂਰਾ ਮੰਡੀ ਵਿੱਚ 500 ਪਲੱਸ ਜੋ ਕਿ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਤੂੜੀ ਦਾ ਰੇਟ ਚੱਲ ਰਿਹਾ, ਜੋ ਕਿ ਇਹ ਰੇਟ ਮੰਡੀਆਂ ਦੇ ਹਨ, ਜਦ ਕਿ ਪਿੰਡਾਂ ਦੇ ਵਿੱਚ ਜੋ ਕਿ ਤੂੜੀ ਦਾ ਰੇਟ ਇਸ ਤੋਂ ਘੱਟ ਹੋ ਸਕਦਾ ਹੈ। ਇਸ ਤੋਂ ਇਲਾਵਾ ਗੱਲ ਕਰੀਏ ਜੇਕਰ ਬਾਸਮਤੀ ਝੋਨੇ ਦੀ, ਤਾਂ ਬਾਸਮਤੀ ਝੋਨਾ ਵੀ ਪੰਜਾਬ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਜੋ ਅੱਜ ਕੱਲ੍ਹ ਰੇਟ ਚੱਲ ਰਹੇ ਨੇ, ਉਸ ਦੀ ਤਾਜ਼ਾ ਜਾਣਕਾਰੀ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ 11 21 4300 ਪਲੱਸ, 17 18 3868 ਰੁਪਏ। ਕੋਟਕਪੂਰਾ ਮੰਡੀ ਵਿੱਚ ਜੋ ਕਿ 17 18 3700 ਪਲੱਸ, 18 85 3700 ਪਲੱਸ, 1401 4000 ਤੋਂ ਉੱਪਰ ਜੋ ਕਿ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਚੱਲ ਰਿਹਾ। ਬੁਢਲਾਡਾ ਮੰਡੀ ਦੇ ਵਿੱਚ 1401 ਦਾ 4100 ਪਲੱਸ, 17 18 ਦਾ 3700 ਤੋਂ ਲੈ ਕੇ 3800, 11 21 ਦਾ 3700 ਤੋਂ ਲੈ ਕੇ 3800 ਰੁਪਏ, ਜਦਕਿ 1509 ਦਾ 3400 ਪਲੱਸ। ਇਸ ਤੋਂ ਇਲਾਵਾ ਟੋਹਾਣਾ ਮੰਡੀ ਦੇ ਵਿੱਚ 1885 ਦਾ ਰੇਟ 3800 ਪਲੱਸ, 17 18 ਦਾ ਰੇਟ 2960। ਸਿਰਸਾ ਮੰਡੀ ਦੇ ਵਿੱਚ 17 18 ਦਾ ਰੇਟ 29 3900, 1401 ਦਾ 4200 ਪਲੱਸ, ਰਤੀਆ ਵਿੱਚ 1509 ਦਾ 3400 ਪਲੱਸ। ਸੋ ਦੋਸਤੋ, ਇਹ ਸੀ ਜਾਣਕਾਰੀ ਪੰਜਾਬ ਅਤੇ ਹਰਿਆਣੇ ਦੇ ਵਿੱਚ ਜੋ ਕਿ ਬਾਸਮਤੀ ਝੋਨੇ ਤੇ ਤੂੜੀ ਦੇ ਰੇਟ ਦੇ ਨਾਲ ਸੰਬੰਧਿਤ ਜੋ ਜਾਣਕਾਰੀ ਸੀ ਤੁਹਾਡੇ ਨਾਲ ਸਾਂਝੀ ਕੀਤੀ। ਸੋ ਮਿਲਾਂਗੇ ਅਗਲੀ ਵੀਡੀਓ 'ਚ ਫਿਰ ਤੋਂ ਤਾਜ਼ਾ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ ਜੀ।